ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਨਾ ਆਪਾਂ ਪੰਜ ਗਾਵਾਂ ਸੇਲ ਲਈ ਲੈ ਕੇ ਆਏ ਆਂਗੇ ਤੇ ਪੰਜੇ ਹੀ ਆ ਗਈਆਂ ਬਾਈ ਟੌਪ ਕੁਆਲਿਟੀ ਦੀਆਂ। ਉਹਨਾਂ ਵਿੱਚੋਂ ਜਰਸੀ ਵੀ ਆ ਗਈਆਂ ਤੇ ਬਈ ਐਚ ਐਫ ਵੀ ਆ ਗਈਆਂ। ਤੇ ਜੇ ਕਿਸੇ ਵੀਰ ਨੇ ਹਾਲੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਹੀ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਤੋਂ ਨਵੀਂ ਵੀਡੀਓ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਉਹਨਾਂ ਵਿੱਚੋਂ ਦੋ ਤਾਂ ਆ ਗਈਆਂ ਤਾਜ਼ੀਆਂ ਸੂਈਆਂ ਤੇ ਤਿੰਨ ਨੇ ਬਾਈ ਗੱਭਣ, ਥੋੜੇ ਥੋੜੇ ਦਿਨਾਂ ਦੀਆਂ ਕੱਚੀਆਂ ਨੇ। ਤੇ ਜਿਹੜੀ ਆਪਾਂ ਬਾਈ ਵੀਡੀਓ ਬਣਾ ਰਹੇ ਆ ਨਾ, ਕਾਲੇ ਬਾਈ ਕੋਲੋਂ ਬਣਾ ਰਹੇ ਆ ਦੀਪਗੜ ਪਿੰਡ ਤੋਂ। ਤੇ ਆਜੋ ਆਪਾਂ ਕਰਦੇ ਆ ਬਾਈ ਨਾਲ ਗੱਲਬਾਤ। ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਹੋ ਬਾਈ ਕਾਲੇ?
ਬਹੁਤ ਵਧੀਆ ਜੀ।
ਤੇ ਪਹਿਲਾਂ ਤਾਂ ਐਂ ਦੱਸ ਵੀ ਕੰਮ ਕਿਵੇਂ ਚੱਲਦਾ?
ਕੰਮ ਕਾਰ ਪੂਰਾ ਵਧੀਆ ਚੱਲ ਰਿਹਾ। ਟਰਾ ਵੀਡੀਓ ਤੋਂ ਬਿਨਾਂ ਵੀ ਵੇਚੀਆਂ, ਕਈ ਦਿਨ ਹੋ ਗਏ ਵੀਡੀਓ ਤੋਂ ਬਿਨਾਂ, ਅੱਜ ਗਾਈਆਂ ਇਕੱਠੀਆਂ ਹੋ ਗਈਆਂ ਸੀ ਪਾਈਆਂ, ਹੁਣ ਤਾਂ ਹੁਣ ਵੀ ਉਹ ਗਾਂ ਸਿਰੇ ਵਾਲੀ ਵੇਚ ਗਈ ਜਰਸੀ।
ਹੂੰ ਸਹੀ ਗੱਲ ਆ ਬਾਈ, ਉਹ ਜਰਸੀ ਦਾ ਸੌਦਾ ਹੋ ਗਿਆ।
ਠੀਕ ਹੈ, ਆਪਣਾ ਬੰਦਾ ਲੈ ਗਿਆ ਜਿਹੜਾ ਗਿਆ ਤੇਰੇ ਕੋਲ ਹੁਣ।
ਹੂੰ ਨਾਮ ਤੇ ਆਪਣਾ ਐਡਰੈਸ ਬੋਲ ਦਿਓ।
ਹਾਂ, ਨਾਮ ਕਾਲਾ ਸਿੰਘ, ਪਿੰਡ ਦੀਪਗੜ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ।
ਨੇੜੇ ਪਿੰਡ।
ਨੇੜੇ ਆਪਾਂ ਨੂੰ ਇਧਰ ਰਾਮਗੜ੍ਹ ਆ ਗਿਆ, ਵੱਡਾ ਰੋਡ ਆ ਗਿਆ ਬਰਨਾਲਾ ਮੋਗਾ ਰੋਡ, ਇਧਰ ਭਦੌੜ ਸ਼ਹਿਰ ਆ ਗਿਆ।
ਹੂੰ ਕੰਟੈਕਟ ਨੰਬਰ ਬੋਲ ਦੇ।
ਨੜਿਨਵੇਂ ਇੱਕ ਅਠਵੰਜਾ ਦਸ ਇੱਕ ਸੌ ਤਿਰਾਸੀ।
ਇਹ ਬਾਈ ਦਾ ਬਾਈ ਕੰਟੈਕਟ ਨੰਬਰ ਆ, ਬਾਕੀ ਚੱਲਿਆ ਸਕਰੀਨ ਤੇ। ਤੇ ਕਾਲਿਆ ਸਾਰੇ ਹੀ ਨਗੀਨੇ ਆ ਗਏ ਹੈਂ।
ਸਾਰੇ ਹਾਂ, ਅੱਜ ਕੀ ਸਾਰੇ ਇਕੱਠੇ ਕੀਤੇ ਸੀ ਡਾਕਟਰ ਆਪਾਂ, ਜਰਸੀਆਂ ਵੀ ਇਕੱਠੀਆਂ ਕੀਤੀਆਂ, ਚਿੱਪ ਵੀ ਕੀਤੀ ਆ, ਕ੍ਰਾਸ ਗਾਂ ਵੀ ਕੀਤੀ, ਤੜਕੇ ਸੂਈਆਂ ਦੋ ਤਿੰਨ ਸੂਈਆਂ ਸੀ, ਇੱਕ ਉਹ ਵੇਚ ਗਈ, ਦੋ ਰਹਿ ਗਈਆਂ।
ਹੂੰ ਅਹ ਬਾਕੀ ਜਿਹੜੇ ਨੂੰ ਜਿਹੜੀ ਪਸੰਦ ਆ ਉਹੀ ਲੈ ਜਾਓ।
ਹਾਂ,
ਸਹੀ ਗੱਲ ਆ। ਤੇ ਕਾਲੇ ਪਹਿਲੇ ਨੰਬਰ ਤੋਂ ਹੀ ਆਪਾਂ ਸ਼ੁਰੂ ਕਰ ਦਿੰਦੇ ਹਾਂ। ਨਗੀਨਾ ਦੇਖ ਰਹੇ ਆ ਜਿਹੜਾ ਜਰਸੀ ਦਾ,
ਇਹ ਜਰਸੀ ਆ ਬਾਈ, ਦਿਨ ਬਸ ਇੱਕ ਦੋ ਹੀ ਲਊ।
ਇੱਕ ਦੋ।
ਹਾਂ, ਸੂਆ ਦੂਜਾ
ਕਿਹੜਾ ਸੂਆ? ਦੂਜਾ ਸੂਆ, ਇੱਕ ਦੋ ਦਿਨਾਂ ਦੀ ਕੱਚੀ ਤੇ ਲੇਵਾ ਪੰਡ ਲਾਈ ਖੜੀ ਆ।
ਲੇਵਾ ਤਾਂ ਹਜੇ ਵੀ ਮੰਨ ਕੇ ਇੱਕ ਦੋ ਦੇ ਵੀ ਤਿੰਨ ਕੱਢ ਦੂਗੀ ਦਿਨ, ਤੇ ਲੇਵੇ ਲੂਵੇ ਤਾਂ ਫੱਟੇ ਲਾ ਦੂ।
ਦੇਖੋ ਬਾਈ ਲੇਵਾ ਦੇਖੋ, ਫੇਸ ਦੇਖੋ। ਤੇ ਕੱਦ ਦੀ ਬਾਈ ਗੱਲ ਕਰਾਂ ਦਰਮਿਆਨਾ ਆ ਗਿਆ ਕਿ ਨਹੀਂ ਕਾਲੇ?
ਕੱਦ ਦਰਮਿਆਨਾ, ਥੱਲਿਓਂ ਜਗਾੜ ਦਿਖਾ ਡਾਕਟਰ, ਜਗਾੜ ਤਾਂ ਲੱਖ ਵਾਲੀ ਨੂੰ ਨਹੀਂ ਲੱਗਦਾ ਯਾਰ ਇਹਨਾਂ।
ਮੈਂ ਕਹਣਾ ਬਾਈ ਕਿਆ ਸਹੀ ਗੱਲ ਆ, ਲੱਖ ਵਾਲੇ ਨੂੰ ਵੀ ਨਹੀਂ ਲੱਗਦਾ ਜਿੰਨਾ ਲੇਵਾ ਇਹਨੂੰ ਲੱਗਿਆ ਵਾ ਕਰਮ ਵਾਲੀ ਨੂੰ। ਬਹੁਤ ਸੋਹਣਾ ਲੇਵਾ ਲੱਗਿਆ ਵਾ। ਬਾਕੀ ਫੀਟਿੰਗ ਚੈੱਕ ਕਰੋ ਲੇਵੇ ਦੀ, ਬੜਾ ਕਮਾਲ ਦਾ ਆ ਗਿਆ, ਪੱਧਰ ਸਰੀਰ ਦੀ ਆ।
ਪਿਓਰ ਜਰਸੀ ਆ, Pure jersey.
ਹੂੰ ਜਾਤ ਕੁਆਲਿਟੀ ਦਾ ਬੋਲਦੀ ਆ ਮੂੰਹ।
ਹਾਂ, ਜਾਸ਼ੀ ਪਿਓਰ ਹੈ, ਸੀਲ ਠੰਡੀ ਪੂਰੀ, ਐ ਨਹੀਂ ਵੀ ਜਿਹੜਾ ਬਹਿ ਜਾ।
ਲੈ ਬਾਈ ਇੱਧਰ ਨੂੰ ਘੁਮਾ ਦੇ ਹੁਣ ਇਹਦਾ ਮੂੰਹ ਮਾ ਚੈੱਕ ਕਰੋ। ਹੂੰ
ਦੇਖ ਇਹ ਲੈ
ਲੈ ਯਾਰ ਬਾਈ ਸਿੱਧਾ ਹੀ ਬਹਿ ਗਿਆ, ਕੋਈ ਕਰਮ ਵਾਲੇ ਨੂੰ ਦਿੱਕਤ ਹੀ ਨਹੀਂ ਯਾਰ।
ਲੈ, ਹਾਂ ਦੇਖ ਮੂੰਹ ਦਿਖਾ, ਦੇਖ
ਮੈਂ ਕਹਿਣਾ ਜੇ ਥੱਲੇ ਦੀ ਲੰਘ ਜਾਓ ਕਾਲੇ ਕਿ ਨਹੀਂ। ਫੇਸ ਦਿਖਾਇਆ ਬਾਈ ਰੋਕ ਕੇ ਮਾੜਾ ਜਿਹਾ, ਕਿਆ ਬਾਤ ਆ। ਮੈਂ ਕਹਿਣਾ ਕੱਲਾ ਕੱਲਾ ਅੰਗ ਜਰਸੀ ਦਾ ਮੂੰਹੋਂ ਬੋਲਦਾ, ਸਹੀ ਗੱਲ ਆ।
ਜਮਾਂ ਕੱਲਾ ਕੱਲਾ। ਹਾਂ, ਚਮਕ ਵਾਲੀ ਆ ਪੂਰੀ।
ਹੂੰ ਕੁਆਲਿਟੀ, ਚਮਕ ਦਮਕ, ਮੈਂ ਕਹਿਣਾ ਹਾਂ ਕੱਦ ਜਿਵੇਂ ਆਪਾਂ ਦੱਸਿਆ ਬਾਈ ਦਰਮਿਆਨਾ।
ਹਾਂ, ਮਧਰੀ ਗੋਡੀ ਦੀ ਆ ਬਾਈ। ਹਾਂ ਹਾਂ, ਮਧਰੀ ਗੋਡੀ ਦੀ।
ਤੇ ਕਾਲਿਆ ਜੇ ਲੇਵੇ ਦੀ ਗੱਲ ਕਰੀਏ ਨਾ, ਮੈਂ ਕਹਿਣਾ ਬਾਈ ਪੰਡ ਨੂੰ ਪੰਡ ਲੱਗੀ ਪਈ ਆ ਅਸਲ ਹਨਾ।
ਹਾਂ, ਲੇਵੇ ਲੂਵੇ ਤਾਂ ਫੱਟੇ ਲਾਤੇ ਬਾਈ ਯਾਰ, ਹਜੇ ਵੀ ਇੱਕ ਦੋ ਦਿਨ ਕੱਢੂਗੀ ਬੈੜ।
ਹੂੰ ਸਹੀ ਗੱਲ ਆ। ਅਸਲ ਵਿੱਚ ਜੇ ਦੇਖਣ ਲੱਗ ਜਾਈਏ ਤਾਂ ਚਿੱਤ ਕਰਦਾ ਦੇਖੀ ਚੱਲ ਹਨਾ, ਇੰਨਾ ਸੋਹਣਾ ਲੇਵਾ।
ਦੇਖ, ਹਾਂ, ਹਜੇ ਤਾਂ ਮੰਨ ਕੇ ਚੱਲ ਵੀ ਇੱਕ ਦੋ ਦਿਨ ਉੱਤੋਂ ਲੱਗਦਾ ਵੀ ਆ ਕੱਢੂਗੀ, ਆ ਬਲ ਬੁਲ ਹਜੇ ਕੱਢੂਗੀ।
ਕਾਲੇ ਬੈਠ ਤਾਂ ਹੁਣ ਦਿੱਤੀ ਦਿਖਾ ਤੇ ਹੁਣ ਮੁੱਲ ਵੀ ਬਸ ਦੇਣ ਲੈਣੀ ਕਰੀ
ਮੁੱਲ ਡਾਕਟਰ ਜੇ ਤਾਂ ਆਮ ਕਿੰਨਾ ਆਪਾਂ ਪਚੱਤਰ ਕਾ ਸੱਤਰ ਕਾ ਜਿੰਨਾ ਮਰਜ਼ੀ ਕਰਾ, ਸਤਾਹਠ ਦੀ ਬਜਟ ਦੇ ਦਿਆਂਗੇ ਬਸ, ਸਤਾਹਠ ਦੀ ਦੇ ਦਿਆਂਗੇ।
ਟੋਟਲੀ। ਚੱਕੋ ਬਾਈ, ਨਾ ਤਾਂ ਸੱਤਰ ਤੇ ਨਾ ਪਚੱਤਰ, ਸਤਾਹਠ ਹਜ਼ਾਰ ਰੁਪਏ ਦੀ ਬਾਈ ਕਹਿੰਦਾ ਅੱਜ ਬੈੜ ਆਪਾਂ ਦੇ ਦਿਆਂਗੇ।
ਹਾਂ ਹਾਂ, ਬਸ ਲੈਣ ਦੇਣੀ ਹੈ।
ਠੰਡੀ ਸੀਲ ਬਰਫ ਵਰਗੀ, ਰੰਗ ਰੂਪ ਸੈਨਿਕ ਚਮਕ ਫੁੱਲ, ਗਰਮੀਆਂ ਦਾ ਆ ਗਈ ਤੋਹਫਾ।
ਤੇ ਮੁੱਲ ਵੀ ਬਾਈ ਨੇ ਉਸ ਹਿਸਾਬ ਨਾਲ ਰੱਖਤਾ। ਅੱਜ ਕੱਚੀ ਆ ਬਾਈ, ਦੋ ਤਿੰਨ ਦਿਨ ਲਿਜਾ ਵੀ ਸਕਦੀ ਆ ਤੇ ਸੂ ਵੀ ਸਕਦੀ ਆ। ਬਾਕੀ
ਨਹੀਂ, ਹਜੇ ਨਹੀਂ ਸੂੰਦੀ, ਦੋ ਦਿਨ ਕੱਢੂਗੀ, ਪੁੜੇ ਪੜੇ ਛਿੱਟੇ ਨਹੀਂ।
ਬਾਕੀ ਹਜੇ ਪੁੜੇ ਬੜੇ ਨਮਾਏ ਨਹੀਂ ਨਾ। ਸਹੀ ਗੱਲ ਆ। ਤੇ ਅੱਗੇ ਕਾਲੇ ਦੋ ਨੰਬਰ ਤੇ।
ਹਾਂ, ਇਹ ਬਾਈ ਤੜਕੇ ਸੂਈਆਂ ਤਿੰਨ ਇਕੱਠੀਆਂ, ਇੱਕ ਇਹ, ਇੱਕ ਆਹ, ਇੱਕ ਉਹ ਜਰਸੀ ਜਿਹੜੀ ਦਿੱਤੀ ਉਹ ਬੰਦੀ ਨੂੰ ਹੁਣ।
ਹੂੰ ਇੱਕ ਉਹ ਜਰਸੀ ਖੜੀ ਆ ਹਨਾ,
ਹਾਂ, ਇਹ ਤਿੰਨੇ ਇਕੱਠੀਆਂ ਸੂਪੀਆਂ, ਜੇਰਾਂ ਦੀ ਆਪਣੀ ਗਾਰੰਟੀ ਹੈ, ਤਿੰਨਾਂ ਦੀ ਬਣਾਈ ਵੀ, ਬਾਕੀ ਆ ਪਈ ਹੈ।
ਇਹ ਦੋਨਾਂ ਦੀ ਜੇਰਾ।
ਇਹ ਇਹ ਦੋ ਗਾਈਆਂ ਦੀ ਜੇਰ ਇੱਕ ਦੀ ਛਿੜਤੀ ਚੱਕ ਕੇ, ਉਹ ਗਾਈਆਂ ਭਿੜਦੀਆਂ, ਉਹ ਭਿੜੀ ਜਾਂਦੀਆਂ ਗਾਈਆਂ ਪਹਿਲੀਆਂ।
ਠੀਕ ਹੈ ਬਾਈ। ਤੇ ਕਾਲੇ ਕਿੰਨਾ ਇਹਦਾ ਬੋਲਾ ਕੱਢਤਾ ਬਾਈ?
ਇਹਦਾ ਬੌਲਾ ਕੱਢਿਆ ਉਹ ਚਾਰ ਕਿਲੋ ਬਾਈ, ਬੱਛੀ ਮਗਰ ਹੈ।
ਤੇ ਸਰੀਰ ਬੜਾ ਫਿੱਟ ਆ ਯਾਰ। ਬੱਚਾ ਵੱਸੀ ਆ ਗਈ, ਵੱਸੀ ਦੇਖੋ ਬਹੁਤ ਚੰਗੀ ਆ ਗਈ ਬਾਈ।
ਹਾਂ, ਸੀਲ ਠੰਡੀ ਪੂਰੀ ਫੁੱਲ, ਜਿੰਨੀ ਕਦੇ ਉਨੀ ਆ।
ਠੀਕ ਹੈ ਬਾਈ। ਤੇ ਚੋਣ ਚਵਾ ਕਾਲੇ,
ਐ ਗਰਮ ਗਾਂ, ਗਰਮ ਗਾਂ ਯਾਰ ਕੋਈ ਨਹੀਂ ਚੁਆਈ ਤੇ ਗਾਰੰਟੀ ਦੇ ਮਗਾ ਲੈ ਬੰਦਾ ਲੈ, ਇੱਕ ਨੰਬਰ ਲੈ ਦੇਖ, ਠੀਕ ਹੈ, ਬੱਛੀ ਮਗਰ ਹੈ।
ਚੋਣ ਚਵਾ ਕਿਵੇਂ ਦਾ ਕਾਲੇ? ਇੱਕ ਨੰਬਰ ਬਾਈ ਕਹਿੰਦਾ ਚੋਣ ਚਵਾ ਠੰਡੀ ਦੇਖੋ। ਮੈਨੂੰ ਥਣ ਦਿਖਾਉਣ ਦੇ ਕਾਲਿਆ ਪਹਿਲਾਂ, ਥਣ ਤਾਂ ਰੱਜ ਕੇ ਲੱਗਿਆ ਵਾ ਕਰਮ ਵਾਲੀ ਨੂੰ ਨਾ।
ਹਾਂ ਲੈ,
ਸਹੀ ਗੱਲ ਹੈ। ਲੈ ਕੁਆਲਿਟੀ ਕੁਆਲਿਟੀ ਦੇਖੋ ਥਣਾਂ ਦੀ।
ਥਾਣ ਥੋਣੀ ਇਹੋ ਜਿਹਾ ਲੱਗਦਾ ਬਾਈ ਆਮ ਬੈਠ, ਠੀਕ ਹੈ।
ਹੂੰ ਸਹੀ ਗੱਲ ਆ।
ਦੂਜਾ ਸੂਆ ਬੈਠਦਾ, ਛੇ ਦੰਦ ਹੋਊਗੀ ਛਿੱਗੀ, ਬੂਥੀ ਦਿਖਾ ਬੱਛੀ।
ਨਾੜਾਂ ਫੁੱਲ ਚੰਗੀਆਂ, ਕੁਆਲਿਟੀ ਦੇਖੋ, ਮੱਥਾ ਮੁੱਥਾ ਬੜਾ ਚੰਗਾ ਆ ਗਿਆ, ਫੇਸ ਰੰਗ ਢੰਗ ਅਸਲ ਵਿੱਚ ਜਿੰਦ ਜਾਨ ਵਾਲੀ ਆ ਪੂਰੀ।
ਹਾਂ, ਜਿੰਦ ਜਾਨ ਵਾਲੀ ਪੂਰੀ, ਜੇਰਾਂ ਦੀ ਆਪਣੀ ਗਾਰੰਟੀ ਹੋ, ਤਿੰਨਾਂ ਗਾਈਆਂ ਦੀ ਵੀਡੀਓ ਬਣਾਈ ਵੀ ਆਪਣੇ ਕੋਲ ਗਾਰੰਟੀ ਹੋਊਗੀ।
ਹੂੰ ਲਿਆਓ ਕਰਮ ਵਾਲੀ ਦੇਖੋ ਬਾਈ ਨੇ ਜਿਵੇਂ ਹੁਣ ਪਹਿਲਾਂ ਉਹ ਕਰਿਆ ਨਾ, ਲੈ ਤੇ ਆਪਾਂ ਥਣ ਦਿਖਾਉਣਾ ਪਹਿਲੇ ਨੰਬਰ ਵਾਲੀ ਦਾ।
ਹਾਂ,
ਥਣ ਥਣ ਬੜਾ ਚੰਗਾ ਆ ਗਿਆ, ਚਾਰ ਥਣ ਆ, ਲੇਵਾ ਤਾਂ ਜਿੰਨਾ ਮਗਰ ਨੂੰ ਉਨਾ ਹੀ ਮੂਹਰ ਨੂੰ ਆ। ਤੇ ਲੇਵਾ ਬਈ ਇਹਦੀ ਵੀ ਚੈੱਕ ਕਰ ਸਕਦੇ ਹੋ ਫੀਟ। ਕਾਲੇ ਕਿੰਨਾ ਦੁੱਧ ਪਾ ਦੂ ਐਸਟੀਮੇਟ ਦਾ?
ਲੇਵਾ ਤਾਂ ਇਹਦਾ ਬਹੁਤ ਚੰਗਾ ਬਾਈ। ਦੁੱਧ ਬਾਈ ਦੇਖ, ਗਾਰੰਟੀ ਆਪਾਂ ਕਿਸੇ ਗਾਂ ਦੀ ਨਹੀਂ ਦਿੰਦੇ ਦੁੱਧ ਦੀ, ਠੀਕ ਹੈ।
ਹੂੰ
ਅਗਲਾ ਕਹਿੰਦਾ ਯਾਰ ਸਾਡੀ ਗਾਰੰਟੀ ਹੈ, ਠੀਕ ਹੈ, ਇੰਨਾ ਦਿੱਤਾ ਇੰਨਾ ਦਿੱਤਾ, ਠੀਕ ਹੈ।
ਹੂੰ
ਇਹ ਆਪਣੀਆਂ ਹੈਗੀਆਂ ਲਈਆਂ ਹੋਈਆਂ, ਠੀਕ ਹੈ।
ਠੀਕ ਆ।
ਇਹ ਤਾਂ ਸੇਵਾ ਦੇ ਹੋ ਗਿਆ, ਜੇਰ ਦੀ ਗਾਰੰਟੀ ਵੀ ਦੇ ਦਿਆਂਗੇ, ਭਰ ਦੀ ਗਾਰੰਟੀ ਦੇ ਦਿਆਂਗੇ, ਠੀਕ ਹੈ।
ਹੂੰ ਸਹੀ ਗੱਲ ਆ ਬਾਈ।
ਦੁੱਧ ਮਾਲਕਾਂ ਨੇ ਦੱਸਿਆ ਆਪਾਂ ਨੂੰ ਅਠਾਰਾਂ ਕਿਲੋ ਦੁੱਧ ਦਿੱਤਾ ਹੋਇਆ, ਠੀਕ ਹੈ।
ਠੀਕ ਆ।
ਅੱਜ ਤੇ ਕਹਿੰਦੇ ਪੱਚੀ ਦਊ ਤੀਹ ਦਊ, ਗਾਰੰਟੀ ਹੈ, ਗਾਰੰਟੀ ਆਪਾਂ ਕਿਸੇ ਗਾਂ ਦੀ ਵੀ ਨਹੀਂ ਦਿੰਦੇ।
ਬਾਕੀ ਸੇਵਾ ਸੰਭਾਲ ਹਨਾ।
ਹਾਂ, ਬਾਕੀ ਸੇਵਾ ਤੇ ਹੈ ਕੰਮ, ਕਿਉਂ ਗਾਰੰਟੀ ਜਦੋਂ ਅਸੀਂ ਲੈਂਦੇ ਹਾਂ, ਆਪਾਂ ਨੂੰ ਕਿਹੜਾ ਕੋਈ ਗਾਰੰਟੀ ਦਿੰਦਾ, ਠੀਕ ਹੈ ਨਾ ਗੱਲ।
ਤੇ ਫਿਰ ਦੱਸ ਦੇ ਮੁੱਲ ਇਹਦਾ ਜਮਾ। ਹੂੰ ਹੂੰ
ਜਦੋਂ ਵੀ ਆਪਾਂ ਨੂੰ ਐਵੇਂ ਆਪਾਂ ਗਾਰੰਟੀ ਦੇ ਵੀ ਯਾਰ ਪੱਚੀ ਦੇਊਗੀ, ਉੱਥੇ ਜਾ ਕੇ ਅਗਲੇ ਘਰੇ ਨਾ ਦੇਵੇ।
ਤੇ ਮੁੱਲ ਦੱਸ ਫਿਰ ਇਹਦਾ ਹੁਣ ਲੈਣ
ਮੁੱਲ ਲੈਣ ਦੇਣ ਬਹੱਤਰ ਦੀ ਦੇ ਦੇਣਗੇ ਡਾਕਟਰ।
ਬਹੱਤਰ ਹਜ਼ਾਰ ਦੀ ਹੋ ਜੂ ਥੋੜਾ ਘਣਾ ਮਾਨਤਾਨ
ਹਾਂ, ਬਸ ਛੋੜ ਛੱਪਾ ਹੀ ਕਰਨਾ, ਬਾ ਮਾਨਤਾਨ ਕਰ ਦਿਆਂਗੇ।
ਬਾਈ ਕਹਿੰਦਾ ਮਾਨਤਾਨ ਕਰ ਦਿਆਂਗੇ। ਲੇਵਾ ਦੇਖੋ ਬਾਈ ਸਾਫ਼ ਬਹੁਤ ਆ।
ਬਾ ਲੇਵਾ ਲੂਆ ਨੂੰ, ਥਾਣਾ ਨੂੰ, ਭਰਨ ਨੂੰ, ਸਾਰੇ ਜੇਰ ਜੂਰ ਦੀ ਆਪਣੀ ਗਾਰੰਟੀ ਹੋਊ ਯਾਰ।
ਹੂੰ ਸਹੀ ਗੱਲ ਆ। ਤੇ ਬੱਚਾ ਵੀ ਦਿਖਾ ਦਿਆ ਮਾੜਾ ਜਿਹਾ, ਲੈ ਵੱਸੀ ਦੇਖੋ ਬਾਈ, ਐ ਪਈ ਆ ਕਾਲੇ ਰੰਗ ਦੀ ਜਮਾ ਹਨਾ, ਸੱਪ ਵਰਗੀ ਵੱਸੀ ਆ।
ਬੁੜੀ ਚੋਲੇ ਬੰਦਾ ਚੋਲੇ, ਦੇਖ ਮੱਛੀ ਬਹੁਤ ਚੰਗੀ ਆ ਮਗਰ। ਹਾਂ ਹਾਂ,
ਤੇ ਅੱਗੇ ਕਾਲੇ ਤਿੰਨ ਨੰਬਰ ਤੇ ਐਚ ਐਫ ਦਾ ਨਗੀਨਾ।
ਇਹ ਚੇਫਾ ਬਾਈ, ਕੱਦ ਕੁੱਦ ਦੇਖ ਲੈ ਤੂੰ, ਕੱਦ ਲਾ ਲਾ ਸਾ ਮੇਰੇ ਜਿਹੜੀ ਆ ਮੋਢੇ ਮੋਢੇ ਹੁੰਦੀ ਆ, ਠੀਕ ਹੈ।
ਹੂੰ
ਇਹ ਇਹ ਵੀ ਤੜਕੇ ਸੂਈ ਅੱਜ, ਇਹ ਤਿੰਨ ਤਿੰਨੇ ਇਕੱਠੇ ਸੂਈਆਂ, ਤਿੰਨ ਚਾਰ ਵਜੇ ਸੂਪੀਆਂ, ਜੇਰਾਂ ਜੂਰਾਂ ਦੀ ਗਾਰੰਟੀ ਪੈ ਗਈਆਂ।
ਠੀਕ ਹੈ ਬਾਈ। ਤੇ ਲੇਵਾ ਵਾਲਾ ਸੋਹਣਾ ਆ ਗਿਆ ਨਾ।
ਹਾਂ, ਲੇਵਾ ਬਹੁਤ ਸੋਹਣਾ ਬੋਲਾ, ਇਹਦੇ ਥੱਲੇ ਵੀ ਪੰਜ ਕਿਲੋ ਕੱਢਿਆ ਹੋਊ ਆਪਾਂ ਹੁਣ।
ਸਹੀ ਗੱਲ। ਠੀਕ ਹੈ ਬਾਈ।
ਹਾਂ, ਮਾਲਕਾਂ ਨੇ ਦੱਸਿਆ ਵੀਹ ਕਿਲੋ ਦੁੱਧ ਦਿੱਤਾ ਹੋਇਆ ਇਹਦਾ, ਇਹਨਾਂ ਤਾਂ ਐਤਕੀ ਵੀ ਦੇ ਦੂ ਡਾਕਟਰ।
ਠੀਕ ਹੈ। ਤੇ ਥਣ ਦਿਖਾ ਦਈਏ ਮਾੜਾ ਜਿਹਾ ਕਾਲਿਆ, ਮੈਂ ਕਹਣਾ ਬਾਈ ਗਲਾਸਾਂ ਵਰਗਾ ਥਣ ਪਿਆ ਹਨਾ।
ਥਣ ਦਿਖਾ ਦੇ, ਥਣ ਆਪਣੇ ਕੋਲ ਕਿਸੇ ਗਾਂ ਦਾ ਨਹੀਂ ਮਾੜਾ ਡਾਕਟਰ।
ਹੂੰ ਬੱਚਾ ਇਹਦੇ ਮਗਰ ਬੱਚਾ ਬੱਸਾ ਆ ਗਿਆ।
ਆ ਇਹ ਮਗਰ ਬੱਸਾ ਬਾਈ। ਹਾਂ ਲੈ ਪੁੱਤਰੀ,
ਠੀਕ ਹੈ ਬਾਈ। ਤੇ ਕੱਦ ਫੁੱਲ, ਵਜਨ ਫੁੱਲ ਬਾਈ, ਵਜੂਦ ਦੇਖੋ, ਕੁਆਲਿਟੀ ਦੇਖੋ, ਅਸਲ ਵਿੱਚ ਐਚ ਐਫ ਦਾ ਨਗੀਨਾ।
ਕੱਦ ਮੂੰਹ ਮਾ ਦਿਖਾ ਦੀ ਬੈਠਦਾ। ਦੂਜਾ ਸੂਆ ਹੋਊ, ਦੂਜਾ ਸੂਆ ਬਾਈ, ਕਿਉਂ ਸੂਈ ਕਰਕੇ ਥੋੜੀ ਪਤਲੀ ਪੈ ਜਾਂਦੀ ਹੈ ਗਾਂ, ਠੀਕ ਹੈ, ਸੂਈ ਕਰਕੇ ਪਤਲੀ ਤਾਂ ਪੈਂਦੀ ਹੈ।
ਹੂੰ ਦੂਜਾ ਸੂਆ ਬਾਈ,
ਦੂਜਾ ਸੂਆ, ਲੇਵਾ ਥਣ ਲੇਵਾ ਤਾਂ ਸ਼ਰਾ ਹੀ ਆ ਯਾਰ।
ਫਿਟਨੈਸ ਦੇਖੋ।
ਹਾਂ, ਕੱਦ ਤਾਂ ਬਾਈ ਫੁੱਲ ਆ ਪੂਰਾ, ਕੱਦ ਆਪਣਾ ਛੇ ਫੁੱਟ ਹੈ।
ਕਾਲਿਆ ਕੱਦ ਚੈੱਕ ਕਰਾ ਮਾੜਾ ਜਾਈ, ਕਿੰਨਾ ਕੱਦ ਆ ਤੇਰਾ?
ਛੇ ਫੁੱਟ ਦੇ ਨੇੜੇ ਕੱਦ ਆ ਬਾਈ ਦਾ, ਹੁਣ ਅੰਦਾਜ਼ਾ ਲਵਾ ਲਓ।
ਦੇਖ ਲੈ, ਮੋਢੇ ਮੋਢੇ ਆਉਂਦੀ ਹੈ।
ਲੈ ਕਰੋ ਚੈੱਕ ਬਾਈ ਕੱਦ।
ਕੱਦ ਦਾ ਫੁੱਲ ਹੈ ਯਾਰ, ਕੱਦ ਨਾ ਅਗਲਾ ਛੋਟਾ ਮੰਨ ਕੇ ਲਵੇ ਬਾਈ ਬੈੜ।
ਸਹੀ ਗੱਲ ਆ ਬਾਈ, ਕੁਆਲਿਟੀ ਦੇਖੋ। ਬਾਕੀ ਥਣ ਨਹੀਂ ਮਿਲਣਾ ਹੈ ਜਾਂ ਬਹੁਤ ਚੰਗਾ ਥਣ, ਨਾੜਾਂ ਨੂੜਾਂ ਫੁੱਲ ਚੰਗੇ।
ਵੀਹ ਕਿਲੋ ਮੰਨ ਕੇ ਲੈ ਲੈ,
ਕਿੰਨਾ ਦੁੱਧ ਪਾ ਦੂ?
ਵੀਹ ਕਿਲੋ ਵੀਹ ਕਿਲੋ ਵੀਹ ਕਿਲੋ ਦੇ ਦੂ, ਵੀਹ ਕਿਲੋ ਮੰਨ ਕੇ ਦੇ ਦੂ।
ਠੀਕ ਆ, ਫੇਸ ਹੀ ਬੜਾ ਪਿਆਰਾ ਯਾਰ ਹਨਾ।
ਹਾਂ, ਦਸ ਬਾਰਾਂ ਤਾਂ ਹੁਣ ਵੀ ਹੋਊ, ਬਾਰਾਂ ਤੇਰਾਂ ਇੰਨਾ ਬਾਈ।
ਤੇ ਮੁੱਲ ਦੱਸ ਫਿਰ ਇਹਦਾ ਲੈਣ।
ਮੁੱਲ ਜੇ ਕਿੰਨਾ ਮਰਜ਼ੀ ਕਰ ਲਾ ਬੈੜ ਇਹ ਆਪਾਂ ਛਿਹੱਤਰ ਕਰ ਲਾ, ਸਤੱਤਰ ਕਰ, ਪਝੱਤਰ ਹਜ਼ਾਰ ਰੁਪਏ ਗਿਣਨੇ ਆ ਬਸ, ਲੈਣ ਦੇਣ ਪਝੱਤਰ ਦੀ ਦੇਣੀ ਹੈ।
ਠੀਕ ਆ, ਸਤੱਤਰ ਕਰਾ ਲਾ, ਅਠੱਤਰ ਕਰਾ ਲਾ,
ਵਿੱਚ ਗਏ ਵਿੱਚ ਪਤਾ ਕੀ ਗੱਲ ਕਹਿੰਦੇ, ਅਗਲਾ ਕਹਿੰਦਾ ਬਾਈ ਤੂੰ ਪਝੱਤਰ ਮੁੱਲ ਕੀਤਾ, ਮੁੱਲ ਨਹੀਂ ਕੀਤਾ ਆਪਾਂ ਲੈਣ ਦੇਣੀ ਆ ਬਸ, ਛੋੜ ਹੋਣੀ ਹੈ।
ਲੈਣ ਦੇਣਾ। ਠੀਕ ਆ ਬਾਈ।
ਠੀਕ ਹੈ। ਹਾਂ, ਜਿਵੇਂ ਉਹ ਬਹੱਤਰ ਦੀ ਕਹਤਾ, ਠੀਕ ਹੈ, ਉਹ ਆਪਾਂ ਇਕਹੱਤਰ ਦੀ ਦੇ ਦਿਆਂਗੇ, ਠੀਕ ਹੈ।
ਹੂੰ ਹੂੰ
ਹਜ਼ਾਰ ਪੰਜ ਸੌ ਦਾ ਫਰਕ ਪੈਣਾ, ਬਾਹਲਾ ਨਹੀਂ ਪੈਣਾ।
ਠੀਕ ਆ।
ਹਾਂ,
ਤੇ ਅੱਗੇ ਕਾਲੇ ਇਧਰੋਂ ਚਾਰ ਨੰਬਰ ਤੇ ਬਾਈ।
ਇਹ ਗੱਭਣ ਹੈ ਬਾਈ, ਰੋਕੀ ਮੜੀ ਆਹ ਦੇਖ, ਸੀਲ ਠੰਡੀ, ਸੀਲ ਠੰਡੀ ਇੰਨੀ ਤਾਂ ਤੇਰੇ ਜਿਹੜੀ ਮਰਜ਼ੀ ਗਾਂ ਦੇ ਬਹਿ ਜਾ ਡਾਕਟਰ ਥੱਲੇ ਲੈ, ਠੀਕ ਹੈ।
ਹੂੰ ਕਿਆ ਬਾਤ ਹੈ ਯਾਰ।
ਬੱਚੀ ਦੇ ਦਿਨ ਹਜੇ ਜਰਸੀ ਦੇ ਦਿਨ ਹਜੇ ਅੱਠ ਅੱਠ ਦਸ ਰਹਿੰਦੇ ਹਜੇ।
ਹੂੰ ਅੱਠ ਦਸ ਦਿਨ।
ਹਾਂ, ਇਹਦਾ ਕੱਦ ਵੀ ਦਿਖਾ ਦੇ ਕਿੱਡਾ ਹੈ, ਲੈ
ਲੈ ਥਣ ਚੈੱਕ ਕਰਾ ਦਈਏ ਪਹਿਲਾਂ ਤਾਂ। ਕਿਆ ਬਾਤ ਹੈ, ਥਣ ਥਣ ਚੈੱਕ ਕਰੋ।
ਕੱਦ ਡਾਕਟਰ ਫੁੱਲ ਵੱਡੀ ਆ, ਲੈ ਦੇਖ, ਐਚ ਐਫ ਦੇ ਬਰਾਬਰ ਹੀ ਹੈ।
ਲੈ ਦਿਖਾ ਦਿੰਦਾ, ਕੱਦ ਦੇਖੋ। ਸਹੀ ਗੱਲ ਆ ਬਾਈ, ਕੱਦ ਬਹੁਤ ਆ ਹਨਾ। ਕਿਆ ਬਾਤ ਆ ਬਾਈ।
ਹਾਂ, ਦੇਖ ਅੱਛੀ ਮੂੰਹ ਮਾ ਦਿਖਾ, ਚੱਲ ਪੁੱਤੇ
ਬਾਕੀ ਫੇਸ ਵਗੈਰਾ ਚੈੱਕ ਕਰੋ ਬਾਈ ਵੈੜ ਦਾ, ਫੋਟਾਂ ਜ਼ਰੂਰ ਆ ਮਾੜੀਆਂ ਮਾੜੀਆਂ ਸਿੰਗਾਂ ਦੀਆਂ ਨਾ।
ਦੇਖ। ਮੈਂ ਕਿਹਾ ਮਾੜੀਆਂ ਮੋਟੀਆਂ ਬਾਈ, ਉਹ ਤੇਜ਼ਾਬ ਨਾਲ ਦਾਗੀ ਕਰਕੇ ਆ।
ਹੂੰ ਸਹੀ ਗੱਲ ਆ ਬਾਈ।
ਠੰਡੀ ਇੰਨੀ ਤੇ ਜਗਾੜ ਦਾ ਤੇ ਦੁੱਧ ਇਹ ਦੇਊ ਅਠਾਰਾਂ ਉੱਨੀ ਕਿਲੋ, ਵੀਹ ਦੇ ਵੀਹ ਦੇ ਦੇ।
ਬਾਕੀ ਕੁਆਲਿਟੀ ਬਹੁਤ ਵਧੀਆ ਯਾਰ ਹਨਾ।
ਹਾਂ, ਕੁਆਲਿਟੀ ਰੋਕ ਲਾ,
ਸਹੀ ਗੱਲ ਆ, ਰੋਕ ਦੇ। ਸਫਾਈ ਦੇਖੋ ਬਾਈ ਲੇਵੇ ਦੀ ਯਾਰ।
ਲੈ ਦੇਖ,
ਹੂੰ ਕਿਆ ਬਾਤ ਆ, ਬਹੁਤ ਸਫਾਈ ਆ ਗਈ ਲੇਵੇ ਤੇ, ਠੰਡੀ ਠੰਡੀ ਦੇਖੋ ਵਿਹੜੇ 'ਚ ਖੜਾਈ ਖੜਾ।
ਲੈ
ਕੱਦ ਫੁੱਲ ਫੁੱਲ ਲੰਮੀ ਆ ਗਈ, ਬਰੀਡ ਦੇਖੋ ਦੱਸਦੀ ਆ, ਮੂੰਹੋਂ ਬੋਲਦੀ ਆ, ਆਪਾਂ ਨੂੰ ਕਹਿ ਨਹੀਂ ਸਕਦੇ ਯਾਰ ਇੰਨੀ ਕੁ ਚਮਕਾ ਨਾ ਕਰਮ ਵਾਲੀ ਤੇ।
ਚਮਕ ਦੇਖ, ਚਮਕ ਦਿਖਾਈ। ਹਾਂ ਹਾਂ ਹਾਂ,
ਤੇ ਮੁੱਲ ਕਾਲੇ ਦਾ
ਮੁੱਲ ਡਾਕਟਰ ਇਹਦਾ ਜਿੰਨਾ ਮਰਜ਼ੀ ਕਾ ਬਹੱਤਰ ਦੀ ਦੇਣੀ ਆ ਇਹ,
ਮੁੱਲ ਜਿੰਨਾ ਮਰਜ਼ੀ ਕਰਾ ਲਾ, ਬਹੱਤਰ ਦੀ ਚੱਕੋ ਬਾਈ।
ਬਹੱਤਰ ਦੀ ਛੋੜ ਛੱਪਾ ਹੀ ਹੋਣੀ।
ਬਾਈ ਕਹਿੰਦਾ ਸੋੜ ਛੱਪੀ ਹੋਊਗਾ, ਬਹੱਤਰ ਹਜ਼ਾਰ ਰੁਪਏ ਦੀ ਦੇ ਦੇਣੀ ਹੈਗੀ।
ਹਾਂ,
ਬਾਕੀ ਬਰੀਡ ਬਾਈ ਬਹੁਤ ਚੰਗੀ ਆ।
ਪੰਜ ਨੰਬਰ ਤੋਂ
ਅੱਗੇ ਪੰਜ ਨੰਬਰ ਤੇ ਬਾਈ, ਇਹ ਕਿਹੜਾ ਸੂਆ?
ਇਹ ਬਾਈ ਮਾਲਕਾਂ ਨੇ ਆਪਾਂ ਨੂੰ ਦੂਜਾ ਸੂਆ ਕਹਿ ਕੇ ਦਿੱਤੀ ਹੈ, ਠੀਕ ਹੈ ਗੱਲ।
ਠੀਕ ਆ ਬਾਈ। ਹੂੰ ਠੀਕ ਆ।
ਬੈੜ ਦਿਨ ਲੈਂਦੀ ਹੈ ਹਜੇ ਅੱਠ ਸੱਤ, ਦੁੱਧ ਦਿੰਦੀ ਆ ਵੀਹ ਕਿਲੋ ਦਿੱਤਾ ਵਾ ਦੁੱਧ ਦਾ, ਠੀਕ ਹੈ।
ਤੇ ਕੁਆਲਿਟੀ ਦੇਖੋ ਯਾਰ।
ਐਚ ਐਫ ਪਿਓਰ ਆ, ਬੂਥੀ ਬਾਥੀ ਦਿਖਾ ਡਾਕਟਰ, ਇਹ ਗਾਂ ਆਈ ਆ ਅੱਜ, ਠੀਕ ਹੈ।
ਹੂੰ ਠੀਕ ਆ।
ਹਾਂ, ਦਿਨ ਲੈ ਜੂ ਛੇ ਸੱਤ
ਕਿੰਨੇ ਦਿਨਾਂ ਦੀ ਕੱਚੀ ਆ ਗਲੇ? ਛੇ ਤੋਂ ਸੱਤ ਦਿਨਾਂ ਦੀ ਕੱਚੀ ਬਾਈ।
ਲੈ ਜੂ ਮੋਇਆ। ਸੀਲ ਠੰਡੀ ਤਾਂ ਇਹਦੀ ਵੀ ਗਾਰੰਟੀ ਆਪਣੀ ਯਾਰ, ਸੀਲ ਠੰਡੀ ਇਹਨੂੰ ਭਰਨ ਨੂੰ ਜਿਹੜੀ ਚੀਜ਼ ਦੀ ਗਾਰੰਟੀ ਦੇਣੀ ਆ ਉਹ ਚੀਜ਼ ਦੀ ਆਪਾਂ ਗਾਰੰਟੀ ਦੇ ਦਿਆਂਗੇ।
ਹੂੰ ਲੇਵਾ ਦੇਖੋ ਬਾਈ, ਬਹੁਤ ਸੋਹਣਾ ਤਿਆਰ ਕਰਦੀ ਹੁੰਦੀ ਆ।
ਲੈ ਠੀਕ ਹੈ, ਲੈ ਲੈ ਹਾਂ, ਐ ਨਹੀਂ ਵੀ ਗਰਮ ਜਾਂ ਬੁੜੀ ਚੋਲੂ ਜਾਂ ਭਾਂਡੇ ਭੰਨੂਗੀ ਫਲਾਨਾ ਕਰੂਗੀ ਨਹੀਂ।
ਹੂੰ ਕਿਆ ਬਾਤ ਆ ਬਾਈ, ਸਹੀ ਗੱਲ ਆ ਹਨਾ। ਥਣ ਥਣ ਦੇਖੋ, ਗੁਲਾਬੀ ਥਣ, ਪੂਰੀ ਵਿੱਥੀ ਦੇ ਥਣ ਲੱਗੇ ਹੋਏ ਆ ਕਰਮ ਵਾਲੀ ਨੂੰ।
ਹਾਂ, ਦੋਨੇ ਪਾਸੇ ਬਹਿ ਕੇ ਚੋਲਾ ਦੇ ਆ, ਮੂੰਹ ਦਿਖਾ ਦੇ ਬੈਠ ਦਾ।
ਐ ਪਿਆ, ਮੈਂ ਕਹਿਣਾ ਥਣਾਂ ਦਾ ਸਾਈਜ਼ ਸੂਜ਼ ਚੈੱਕ ਕਰੋ, ਦੁੱਧ ਵਾਲੀ ਨਾਲ। ਹੂੰ ਮੈਂ ਕਹਿਣਾ ਨਗੀਨਾ ਹੀ ਆ ਗਿਆ ਇੱਕ ਤਰ੍ਹਾਂ ਦਾ।
ਹਾਂ
ਸਹੀ ਗੱਲ ਆ ਬਾਈ। ਵੈਸੇ ਬਾਈ ਬਾਈ ਕੋਲੇ ਜਿਵੇਂ ਮਾਲ ਆਉਂਦਾ ਨਾ, ਥਣਾ ਥਣਾ ਦਾ ਸਾਫ ਹੀ ਹੁੰਦਾ ਕਿ ਨਹੀਂ?
ਹਾਂ, ਥਣਾ ਦਾ ਆਪਾਂ ਸਾਫ਼ ਕਰਕੇ ਲੈ ਨਾ ਹੀ ਆਪਾਂ ਨੂੰ ਅੱਜ ਤੱਕ ਮਾਲਕ ਦੀ ਕਿਰਪਾ ਕੋਈ ਲਾਂਭਾ ਆਇਆ, ਠੀਕ ਹੈ ਗੱਲ।
ਹੂੰ ਸਹੀ ਗੱਲ ਆ ਬਾਈ। ਤੇ
ਹਾਂ, ਭਾਰ ਦੀ ਆਪਾਂ ਦੁੱਧ ਦੀ ਗਾਰੰਟੀ ਕਿਸੇ ਨੂੰ ਦਿੰਦੇ ਨਹੀਂ।
ਕਾਲਿਆ ਫਿਰ ਮੁੱਲ ਨਾ ਕੱਚੀਆਂ ਵਾਲਾ ਕਰਦੇ ਅੱਜ, ਇਹਦਾ ਕੀ ਰਹੂ ਲਾਸਟ ਵਾਲੀ ਦਾ?
ਲੈਟਰ ਜੇ ਆਮ ਬੰਦੇ ਕੋਲ ਹੁੰਦੀ ਤਾਂ ਪਚਾਸੀ ਅੱਸੀ ਪਚਾਸੀ ਕਹਿਣਾ, ਠੀਕ ਹੈ।
ਹੂੰ
ਅੱਜ ਬੈੜ ਆਪਾਂ ਇਕਹੱਤਰ ਦੀ ਦੇ ਦਿਆਂਗੇ, ਲੈਣ ਦੇਣੀ ਆ ਦੇ ਦਿਆਂਗੇ ਬਸ, ਇਹ ਤੋਂ ਘੱਟ ਨਹੀਂ ਦੇਣੀ,
ਇਕਹੱਤਰ ਦੀ ਚੱਕੋ ਬਾਈ, ਅੱਸੀ ਨਹੀਂ ਪਚਾਸੀ ਨਹੀਂ, ਇਕਹੱਤਰ ਹਜ਼ਾਰ ਰੁਪਈਆ ਜੋ ਬਾਈ ਕਹਿੰਦਾ ਘੱਟ ਨਹੀਂ ਦੇਣੀ, ਇਕਹੱਤਰ ਹਜ਼ਾਰ ਦੀ ਪੂਰੇ ਆਪਾਂ ਦੇ ਦੇਣੀ ਆ।
ਦੇ ਦਿਆਂਗੇ।
ਤੇ ਸਾਰੇ ਨਗੀਨੇ ਆਪਾਂ ਦਿਖਾਤਾ ਜੀ। ਕਿਸੇ ਵੀ ਵੀਰ ਨੂੰ ਕੋਈ ਵੀ ਆਵੇ ਪਸੰਦ ਤਾਂ ਬਾਈ ਨਾਲ ਕਰਿਓ ਕੰਟੈਕਟ। ਵੀਡੀਓ ਨੂੰ ਵੇਖਣ ਲਈ ਧੰਨਵਾਦ।